ਹਾਂਜੀ।
ਚਲੋ ਲਓ ਫਿਰ ਹਿੱਸਾ ਪਾਈਏ ਆਪਣੇ ਭਾਈ ਬਲਵੰਤ ਸਿੰਘ ਜੀ ਵੀ ਖੰਡੇ ਬਾਟੇ ਦਾ ਅੰਮ੍ਰਿਤ ਬਈ ਜੀ ਲਿਖਿਆ ਬਈ, ਬੁੱਧੀ ਜੀਵੀਆਂ ਗੱਲਾਂ ਦੇ ਤੱਤ ਕੱਢੇ।
ਹਾਂਜੀ, ਜ਼ਰੂਰ ਜੀ, ਜ਼ਰੂਰ। ਖੰਡੇ ਬਾਟੇ ਦਾ ਅੰਮ੍ਰਿਤ, ਬਿਲਕੁਲ ਜੀ। ਹੂੰ।
ਵਾਹ ਵਾਹ ਵਾਹ
ਬੁੱਧੀ ਜੀਵੀ।
ਜੀਵੀਆਂ, ਸ਼ੁਕਰੀਆ ਬਈ, ਬੁੱਧੀ ਜੀਵੀਆਂ ਗੱਲਾਂ ਦੇ ਤੱਤ ਕੱਢੇ, ਤੇਲ ਵੇਖੋ ਤੇ ਤੇਲ ਦੀ ਧਾਰ ਵੇਖੋ।
ਹੂੰ।
ਓਏ ਸੱਤੀ ਵੀ ਹੀ ਹੁੰਦਾ ਸੌ ਡਾਢਿਆਂ ਦਾ, ਮਾੜੇ ਸਦਾ ਹੀ ਖਾਂਦੇ ਮਾਰ ਵੇਖੋ।
ਬਹੁਤ ਖੂਬ ਜੀ, ਬਹੁਤ ਖੂਬ।
ਬਈ ਗੁਰੂ ਪਿਤਾ ਜੀ ਦੇ ਸ਼ਹੀਦ ਹੋਣ ਪਿੱਛੋਂ, ਗੁਰੂ ਪਿਤਾ ਜੀ ਦੇ ਸ਼ਹੀਦ ਹੋਣ ਪਿੱਛੋਂ ਕੀਤਾ ਕੌਮ ਨੂੰ ਆਪ ਹੁਸ਼ਿਆਰ ਵੇਖੋ।
ਹੂੰ। ਸ਼ਹੀਦ ਹੋਣ ਪਿੱਛੋਂ ਹੂੰ।
ਓਏ ਬਤਾਲੀ ਵਰੇ ਦੀ ਛੋਟੀ ਉਮਰ ਅੰਦਰ ਕਲਗੀਧਰ ਦੇ ਕੀਤੇ ਪਰ ਉਪਕਾਰ ਵੇਖੋ।
ਹੂੰ।
ਯਾਰੋ ਬਤਾਲੀ ਵਰੇ ਦੀ ਛੋਟੀ ਉਮਰ ਅੰਦਰ ਕਲਗੀਧਰ ਦੇ ਕੀਤੇ ਪਰ ਉਪਕਾਰ ਵੇਖੋ। ਬਈ ਕਲਗੀਧਰ ਦੇ ਕੀਤੇ ਪਰ ਉਪਕਾਰ ਵੇਖੋ।
ਬਹੁਤ ਖੂਬ ਜੀ, ਬਹੁਤ ਖੂਬ।
ਬਹੁਤ ਸ਼ੁਕਰੀਆ ਜੀ। ਲਿਖਿਆ ਵੇ ਵਹਿਮਾਂ ਭਰਮਾਂ ਨਾਲ ਭਾਰਤ ਵਰਸ਼ ਭਰਿਆ, ਅੱਜ ਵੀ ਉਦਾਂ ਹੀ ਭਰਿਆ ਆ।
ਹੂੰ। ਏਦਾਂ ਹੀ ਆ ਜੀ।
ਵਹਿਮਾਂ ਭਰਮਾਂ ਨਾਲ ਭਾਰਤ ਵਰਸ਼ ਭਰਿਆ, ਗੁੱਗਾ ਪੀਰ ਤੇ ਕੋਈ ਮਸਾਨ ਪੂਜੇ, ਦੇਵੀ ਦੇਵਤੇ ਕਿਧਰੇ ਜਾਣ ਮੰਨੇ, ਕੋਈ ਇਨਸਾਨ ਤੇ ਕੋਈ ਹੈਵਾਨ ਪੂਜੇ।
ਹੂੰ। ਬਹੁਤ ਖੂਬ ਜੀ, ਬਹੁਤ ਖੂਬ, ਬਹੁਤ ਖੂਬ।
ਬਹੁਤ ਸ਼ੁਕਰੀਆ। ਵਹਿਮਾਂ ਭਰਮਾਂ ਨਾਲ ਭਾਰਤ ਵਰਸ਼ ਭਰਿਆ, ਗੁੱਗਾ ਪੀਰ ਤੇ ਕੋਈ ਮਸਾਨ ਪੂਜੇ, ਦੇਵੀ ਦੇਵਤੇ ਕਿਧਰੇ ਜਾਣ ਮੰਨੇ, ਕੋਈ ਇਨਸਾਨ ਤੇ ਕੋਈ ਹੈਵਾਨ ਪੂਜੇ।
ਹੂੰ। ਹੂੰ। ਹੂੰ।
ਬਈ ਪੰਜਾਂ ਤੱਤਾਂ ਤੋਂ ਕੋਈ ਭੈ ਖਾਵੇ, ਪੰਜਾਂ ਤੱਤਾਂ ਤੋਂ ਕੋਈ ਭੈ ਖਾਵੇ, ਰੁੱਖ ਸਿਲਾ ਤੇ ਕੋਈ ਸ਼ੇਸ਼ ਨਾਗ ਪੂਜੇ, ਕੋਈ ਭੇਖ ਨੂੰ ਹੀ ਧਰਮ ਮੰਨ ਬੈਠਾ, ਕੋਈ ਪੱਥਰੋਂ ਘੜਿਆ ਭਗਵਾਨ ਪੂਜੇ।
ਹਾਂਜੀ। ਹੂੰ।
ਯਾਰ ਕੋਈ ਭੇਖ ਨੂੰ ਹੀ ਧਰਮ ਮੰਨ ਬੈਠਾ, ਕੋਈ ਪੱਥਰੋਂ ਘੜਿਆ ਭਗਵਾਨ ਪੂਜੇ। ਯਾਰੋ ਕੋਈ ਪੱਥਰੋਂ ਘੜਿਆ ਭਗਵਾਨ ਪੂਜੇ।
ਵਾਹ ਵਾਹ ਵਾਹ, ਕੀ ਬਾਤ ਹੈ ਜੀ, ਕੀ ਬਾਤ, ਬਹੁਤ ਖੂਬ ਜੀ।
ਬਹੁਤ ਸ਼ੁਕਰੀਆ ਜੀ। ਲਿਖਿਆ ਬਈ ਐਸੀ ਤਰਸਯੋਗ ਦਸ਼ਾ ਤੇ ਤਰਸ ਖਾ ਕੇ,
ਹੂੰ। ਐਸੀ ਤਰਸਯੋਗ।
ਐਸੀ ਤਰਸਯੋਗ ਦਸ਼ਾ ਤੇ ਤਰਸ ਖਾ ਕੇ ਨਾਨਕ ਜੋਤ ਦਾ ਦਾਤੇ ਪ੍ਰਕਾਸ਼ ਕੀਤਾ, ਅੰਧ ਵਿਸ਼ਵਾਸ ਦਾ ਪਰਦਾ ਫਾਸ਼ ਕਰਕੇ ਸੱਚੇ ਧਰਮ ਦਾ ਸਤਿਗੁਰਾਂ ਆਗਾਜ਼ ਕੀਤਾ।
ਹੂੰ। ਹੂੰ।
ਕਿਆ ਬਾਤ ਹੈ।
ਇਹ ਰੱਬ ਦਾ ਧਰਮ ਆ, ਬਾਕੀ ਸਾਰੇ ਦੁਨੀਆ ਦੇ ਜਿੰਨੇ ਧਰਮ ਨੇ ਭਾਈ ਬਲਵੰਤ ਸਿੰਘ ਜੀ ਆਪਣੇ ਆਪਣੇ ਧਰਮ ਦੀਆਂ ਗੱਲਾਂ ਕਰਦੇ ਨੇ, ਤੇ ਬਾਬੇ ਨਾਨਕ, ਗੁਰੂ ਨਾਨਕ ਪਾਤਸ਼ਾਹ ਨੇ ਰੱਬ ਦੇ ਧਰਮ ਦੀ ਗੱਲ ਕੀਤੀ।
ਹਾਂਜੀ। ਵਾਹ ਵਾਹ, ਬਹੁਤ ਖੂਬ ਜੀ।
ਐਸੀ ਤਰਸਯੋਗ ਦਸ਼ਾ ਤੇ ਤਰਸ ਖਾ ਕੇ ਨਾਨਕ ਜੋਤ ਦਾ ਦਾਤੇ ਪ੍ਰਕਾਸ਼ ਕੀਤਾ, ਅੰਧ ਵਿਸ਼ਵਾਸ ਦਾ ਪਰਦਾ ਫਾਸ਼ ਕਰਕੇ ਸੱਚੇ ਧਰਮ ਦਾ ਸਤਿਗੁਰਾਂ ਆਗਾਜ਼ ਕੀਤਾ।
ਹੂੰ। ਹੂੰ। ਹੂੰ।
ਬੇ ਭੁੱਲੇ ਭਟਕਿਆਂ ਨੂੰ ਦੁਖੀ ਨਾ ਦੇਖ ਸਕੇ, ਭੁੱਲੇ ਭਟਕਿਆਂ ਨੂੰ ਦੁਖੀ ਨਾ ਦੇਖ ਸਕੇ, ਬੇਹੋਸ਼ੀਆਂ ਤਾਈਂ ਦਾਤੇ ਹੁਸ਼ਿਆਰ ਕੀਤਾ, ਅਕਾਲ ਪੁਰਖ ਦਾ ਹੁਕਮ ਪ੍ਰਵਾਨ ਕਰਕੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ।
ਹੂੰ। ਬੱਲੇ। ਹੂੰ। ਕਿਆ ਬਾਤ, ਬਹੁਤ
ਯਾਰੋ ਅਕਾਲ ਪੁਰਖ ਦਾ ਹੁਕਮ ਪ੍ਰਵਾਨ ਕਰਕੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ। ਬਈ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ।
ਬਹੁਤ ਖੂਬ ਜੀ, ਬਹੁਤ ਖੂਬ।
ਸ਼ੁਕਰੀਆ ਜੀ। ਲਿਖਿਆ ਬਈ ਪਤਾ ਨਹੀਂ ਓ ਇਸ ਵਿੱਚ ਗੁਰਾਂ ਕੀ ਪਾਇਆ, ਪਤਾ ਨਹੀਂ ਓ ਇਸ ਵਿੱਚ ਗੁਰਾਂ ਕੀ ਪਾਇਆ, ਸਵਾ ਲੱਖ ਨਾਲ ਇੱਕ ਲੜਾ ਦਿੱਤਾ।
ਹੂੰ, ਪਤਾ ਨਹੀਂ ਹੈ। ਹੂੰ ਹੂੰ ਹੂੰ
ਓਏ ਨਾ ਚੀਜ਼ ਨਿਤਾਣੀਆਂ ਚਿੜੀਆਂ ਤੋਂ ਮੁਗਲਈ ਬਾਜ਼ਾਂ ਨੂੰ ਵਕਤ ਪਵਾ ਦਿੱਤਾ।
ਬਹੁਤ ਖੂਬ ਜੀ, ਬਹੁਤ ਖੂਬ।
ਪਤਾ ਨਹੀਂ ਓ ਇਸ ਵਿੱਚ ਗੁਰਾਂ ਕੀ ਪਾਇਆ, ਸਵਾ ਲੱਖ ਨਾਲ ਇੱਕ ਲੜਾ ਦਿੱਤਾ।
ਹੂੰ ਹੂੰ ਹੂੰ
ਓਏ ਨਾ ਚੀਜ਼ ਨਿਤਾਣੀਆਂ ਚਿੜੀਆਂ ਤੋਂ ਮੁਗਲਈ ਬਾਜ਼ਾਂ ਨੂੰ ਵਕਤ ਪਵਾ ਦਿੱਤਾ।
ਹੂੰ ਹੂੰ
ਬਈ ਕਰਮ ਕਾਂਡੀਆਂ ਦੇ ਤੋੜ ਵਹਿਮ ਕੂੜੇ, ਕਰਮ ਕਾਂਡੀਆਂ ਦੇ ਤੋੜ ਵਹਿਮ ਕੂੜੇ, ਨਿਮਾਣੀਆਂ ਭੇਡਾਂ ਨੂੰ ਸ਼ੇਰ ਬਣਾ ਦਿੱਤਾ।
ਹੂੰ ਹੂੰ ਹੂੰ
ਓਏ ਗੰਗਾ ਉਲਟੀ ਹੀ ਵੇਖੋ ਵਹਿਣ ਲੱਗੀ, ਰੰਕਾਂ ਤਾਈਂ ਸੀ ਰਾਓ ਬਣਾ ਦਿੱਤਾ।
ਕਿਆ ਬਾਤ ਹੈ, ਕਿਆ ਬਾਤ, ਬਹੁਤ ਖੂਬ ਜੀ।
ਕਰਮ ਕਾ ਸ਼ੁਕਰੀਆ। ਕਰਮ ਕਾਂਡੀਆਂ ਦੇ ਤੋੜ ਵਹਿਮ ਵਰ ਵਹਿਮ ਕੂੜੇ, ਨਿਮਾਣੀਆਂ ਭੇਡਾਂ ਨੂੰ ਸ਼ੇਰ ਬਣਾ ਦਿੱਤਾ।
ਹੂੰ ਹੂੰ
ਓਏ ਗੰਗਾ ਉਲਟੀ ਹੀ ਵੇਖੋ ਵਹਿਣ ਲੱਗੀ, ਰੰਕਾਂ ਤਾਈਂ ਸੀ ਰਾਓ ਬਣਾ ਦਿੱਤਾ। ਯਾਰੋ ਰੰਕਾਂ ਤਾਈਂ ਸੀ ਰਾਓ ਬਣਾ ਦਿੱਤਾ।
ਬਹੁਤ ਖੂਬ ਜੀ, ਬਹੁਤ ਖੂਬ।
ਲਿਖਿਆ ਵੇ ਵਰਨਾਂ ਵਿੱਚ ਵੰਡੇ ਵਹਿਮੀਆਂ ਭਰਮੀਆਂ ਦੇ, ਵਰਨਾਂ ਵਿੱਚ ਵੰਡੇ ਵਹਿਮੀਆਂ ਭਰਮੀਆਂ ਦੇ, ਭੂਤ ਵਹਿਮ ਦੇ ਇਸ ਉਤਾਰ ਦਿੱਤੇ।
ਹੂੰ ਮਰਨਾ। ਹੂੰ
ਓਏ ਸ਼ੂਦਰ ਸ਼ੂਦਰ ਕਹਿ ਜਿਨ੍ਹਾਂ ਦੁਰਕਾਰਦੇ ਰਹੇ, ਨਾਲ ਸ਼ਸਤਰਾਂ ਗੁਰਾਂ ਸ਼ਿੰਗਾਰ ਦਿੱਤੇ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਖੂਬ ਜੀ, ਬਹੁਤ ਖੂਬ।
ਬਹੁਤ ਸ਼ੁਕਰੀਆ ਵੀਰ ਜੀ।
ਹੂੰ
ਬਈ ਵਰਨਾਂ ਵਿੱਚ ਵੰਡੇ ਵਹਿਮੀਆਂ ਭਰਮੀਆਂ ਦੇ, ਭੂਤ ਵਹਿਮ ਦੇ ਇਸ ਉਤਾਰ ਦਿੱਤੇ।
ਹੂੰ ਹੂੰ
ਓਏ ਸ਼ੂਦਰ ਸ਼ੂਦਰ ਕਹਿ ਜਿਨ੍ਹਾਂ ਦੁਰਕਾਰਦੇ ਰਹੇ, ਨਾਲ ਸ਼ਸਤਰਾਂ ਗੁਰਾਂ ਸ਼ਿੰਗਾਰ ਦਿੱਤੇ। ਬਈ ਜੋਗੀਆਂ ਸਿੱਧਾਂ ਕੁਝ ਕਦੇ ਸਵਾਰਿਆ ਨਾ, ਜੋਗੀਆਂ ਸਿੱਧਾਂ ਕਦੇ ਕੁਝ ਸਵਾਰਿਆ ਨਾ, ਭੋਲਿਆਂ ਭਾਲਿਆਂ ਸਗੋਂ ਖੁਆਰ ਕੀਤਾ।
ਹੂੰ ਜੋਗੀਆਂ ਸਿੱਧਾ। ਹੂੰ ਹੂੰ ਹੂੰ
ਉਹ ਏਕ ਪਿਤਾ ਏਕਸ ਕੇ ਹਮ ਬਾਰਕ ਦਾ ਸ਼ਰੇਆਮ ਗੁਰਾਂ ਪ੍ਰਚਾਰ ਕੀਤਾ।
ਹੂੰ ਹੂੰ
ਬਈ ਏਕ ਪਿਤਾ ਏਕਸ ਕੇ ਹਮ ਬਾਰਕ ਦਾ ਸ਼ਰੇਆਮ ਗੁਰਾਂ ਪ੍ਰਚਾਰ ਕੀਤਾ।
ਹੂੰ
ਯਾਰੋ ਸ਼ਰੇਆਮ ਗੁਰਾਂ ਪ੍ਰਚਾਰ ਕੀਤਾ।
ਵਾਹ ਵਾਹ ਵਾਹ, ਕਿਆ ਬਾਤ ਹੈ ਜੀ।
ਲਿਖਿਆ ਬਈ ਦੀਨਾਂ ਮਜ਼ਲੂਮਾਂ ਨੂੰ ਸੁੱਖ ਦਾ ਸਾਹ ਆਇਆ। ਮੈਂ ਕਈ ਵਾਰੀ ਭਾਈ ਬਲਵੰਤ ਸਿੰਘ ਜੀ ਮੈਨੂੰ ਮਾਫ ਕਰਨਾ, ਤੁਸੀਂ ਮੇਰੀ ਆਦਤ ਨੂੰ ਜਾਣਦੇ ਹੋ।
ਹੂੰ ਜੀ ਹਾਂਜੀ।
ਮੈਂ ਇਹਨਾਂ ਨੂੰ ਕਈ ਵਾਰੀ ਮੈਂ ਮੈਂ ਇੱਥੇ ਵੀ ਮੈਨੂੰ ਮਿਲਦੇ ਨੇ ਤੇ ਮੈਂ ਉਹਨਾਂ ਨੂੰ ਕਹਿੰਦਾ ਯਾਰ ਤੁਹਾਨੂੰ ਇਹ ਹੱਕ ਕਿਹਨੇ ਦਿੱਤਾ ਵੀ ਅਸੀਂ ਵੱਡੇ ਯਾਰ ਤੁਸੀਂ ਛੋਟੇ, ਮੈਨੂੰ ਦੱਸੋ ਤਾਂ ਸਹੀ, ਮੈਨੂੰ ਸਮਝ ਤਾਂ ਆਵੇ ਤਾਂ ਕਿ ਮੈਨੂੰ ਪਤਾ ਲੱਗ ਜਾਏ ਕਿ ਯਾਰ ਸੱਚੀ ਗੱਲ ਵਾ ਇਹ, ਤੁਹਾਨੂੰ ਇਹ ਹੱਕ ਦਿੱਤਾ ਕਿਹਨੇ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਬਿਲਕੁਲ।
ਬਈ ਦੀਨਾਂ ਮਜ਼ਲੂਮਾਂ ਨੂੰ ਸੁੱਖ ਦਾ ਸਾਹ ਆਇਆ, ਕੰਡ ਕਹਿਰਵਾਨਾਂ ਦੀ ਇਸ ਲਾਹ ਛੱਡੀ।
ਹੂੰ ਹੂੰ
ਓਏ ਖੁਦ ਖੁਦਾ ਬਣ ਬੈਠੇ ਖੱਬੀ ਖਾਨਾਂ ਦੀ, ਗੁਰੂ ਖਾਲਸੇ ਨੀਂਦ ਉਡਾ ਛੱਡੀ।
ਵਾਹ ਵਾਹ ਵਾਹ, ਬਹੁਤ ਖੂਬ ਜੀ।
ਦੀਨਾਂ ਮਜ਼ਲੂਮਾਂ ਨੂੰ ਸੁੱਖ ਦਾ ਸਾਹ ਆਇਆ, ਕੰਡ ਕਹਿਰਵਾਨਾਂ ਦੀ ਇਸ ਲਾਹ ਛੱਡੀ।
ਹੂੰ ਹੂੰ ਹੂੰ
ਓਏ ਖੁਦ ਖੁਦਾ ਬਣ ਬੈਠੇ ਖੱਬੀ ਖਾਨਾਂ ਦੀ, ਗੁਰੂ ਖਾਲਸੇ ਨੀਂਦ ਉਡਾ ਛੱਡੀ।
ਹੂੰ ਹੂੰ
ਬਈ ਰਿਹਾ ਸਦੀਆਂ ਤੋਂ ਭਗਤੀ ਦਾ ਬੋਲ ਬਾਲਾ, ਰਿਹਾ ਸਦੀਆਂ ਤੋਂ ਭਗਤੀ ਦਾ ਬੋਲ ਬਾਲਾ, ਉਸਨੇ ਸ਼ਕਤੀ ਦੀ ਪਾਣ ਚੜਾ ਦਿੱਤੀ।
ਵਾਹ ਵਾਹ ਵਾਹ, ਅਰੇ ਭਗਤੀ ਦਾ। ਹੂੰ ਹੂੰ।
ਓਏ ਸਹਿਮੇ ਸਹਿਕਦੇ ਹੋਏ ਪ੍ਰਭੂ ਪੁਜਾਰੀਆਂ ਨੂੰ ਜੀਵਨ ਜਿਉਣ ਦੀ ਜਾਚ ਸਿਖਾ ਦਿੱਤੀ।
ਵਾਹ ਵਾਹ ਵਾਹ, ਕਿਆ ਬਾਤ ਹੈ, ਬਹੁਤ ਖੂਬ ਜੀ।
ਰਿਹਾ ਸਦੀਆਂ ਤੋਂ ਭਗਤੀ ਦਾ ਬੋਲ ਬਾਲਾ, ਇਸ ਨੇ ਸ਼ਕਤੀ ਦੀ ਪਾਣ ਚੜਾ ਦਿੱਤੀ।
ਹਾਂ ਹਾਂ। ਹੂੰ ਹੂੰ
ਓਏ ਸਹਿਮੇ ਸਹਿਕਦੇ ਹੋਏ ਪ੍ਰਭੂ ਪੁਜਾਰੀਆਂ ਨੂੰ ਜੀਵਨ ਜਿਉਣ ਦੀ ਜਾਚ ਸਿਖਾ ਦਿੱਤੀ।
ਹੂੰ।
ਯਾਰੋ ਸਹਿਮੇ ਸਹਿਕਦੇ ਹੋਏ ਪ੍ਰਭੂ ਪੁਜਾਰੀਆਂ ਨੂੰ ਜੀਵਨ ਜਿਉਣ ਦੀ ਜਾਚ ਸਿਖਾ ਦਿੱਤੀ।
ਵਾਹ ਵਾਹ ਵਾਹ,
ਯਾਰੋ ਜੀਵਨ ਜਿਉਣ ਦੀ ਜਾਚ ਸਿਖਾ ਦਿੱਤੀ।
ਕਿਆ ਬਾਤ ਹੈ, ਕਿਆ ਬਾਤ।
ਭਾਈ ਸਾਹਿਬ ਜੀ, ਆਖਰੀ ਬੰਦ ਤੁਹਾਡੀ ਸੇਵਾ 'ਚ ਲਿਖਿਆ ਵੀ ਸੀਸ ਤਲੀ ਤੇ ਸਦਾ ਧਰਨ ਵਾਲਾ, ਸੀਸ ਤਲੀ ਤੇ ਸਦਾ ਧਰਨ ਵਾਲਾ, ਪੰਥ ਖਾਲਸਾ ਗੁਰਾਂ ਸਜਾ ਦਿੱਤਾ।
ਹਾਂਜੀ। ਹੂੰ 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 ਹੂੰ
ਓਏ ਚਾਕੂ ਵੇਖਿਆ ਜਿਨ੍ਹਾਂ ਬੁਖਾਰ ਚੜਦਾ, ਖੰਡਾ ਉਹਨਾਂ ਦੇ ਹੱਥ ਫੜਾ ਦਿੱਤਾ।
ਹੂੰ
ਸੀਸ ਤਲੀ ਤੇ ਸਦਾ ਧਰਨ ਵਾਲਾ, ਪੰਥ ਖਾਲਸਾ ਗੁਰਾਂ ਸਜਾ ਦਿੱਤਾ।
ਹੂੰ।
ਚਾਕੂ ਵੇਖਿਆ ਜਿਨ੍ਹਾਂ ਬੁਖਾਰ ਚੜਦਾ, ਖੰਡਾ ਉਹਨਾਂ ਦੇ ਹੱਥ ਫੜਾ ਦਿੱਤਾ।
ਕਿਆ ਬਾਤ ਹੈ, ਕਿਆ ਬਾਤ ਹੈ।
ਦਾਰੁਲ ਇਸਲਾਮ ਬਣਾਉਣ ਦੇ ਇਛਕਾਂ ਦਾ, ਦਾਰੁਲ ਇਸਲਾਮ ਬਣਾਉਣ ਦੇ ਇਛਕਾਂ ਦਾ ਖਿਆਲੀ ਮਹਿਲ ਇਸਨੇ ਢਾਹ ਦਿੱਤਾ।
ਹੂੰ ਹੂੰ ਹੂੰ।
ਓਏ ਬੇੜਾ ਡੋਬ ਦੋਖੀ ਹਕੂਮਤਾਂ ਦਾ, ਦੀਪ ਆਜ਼ਾਦੀ ਦਾ ਭੋਗਲ ਜਗਾ ਦਿੱਤਾ। ਓਏ ਬੇੜਾ ਡੋਬ ਦੋਖੀ ਹਕੂਮਤਾਂ ਦਾ, ਦੀਪ ਆਜ਼ਾਦੀ ਦਾ ਭੋਗਲ ਜਗਾ ਦਿੱਤਾ।
ਕਿਆ ਬਾਤ ਹੈ,
ਇਸਨੇ ਦੀਪ ਆਜ਼ਾਦੀ ਦਾ ਭੋਗਲ ਜਗਾ ਦਿੱਤਾ। ਬਈ ਦੀਪ ਆਜ਼ਾਦੀ ਦਾ ਭੋਗਲ ਜਗਾ ਦਿੱਤਾ। ਅੱਜ ਜੋ ਮਰਜ਼ੀ ਕਹਿੰਦੇ ਫਿਰਨ, ਲੇਕਿਨ ਰਿਐਲਿਟੀ ਹਕੀਕਤ ਕੁਝ ਹੋਰ ਵਾ।
ਕਿਆ ਬਾਤ। ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ
ਤੇ ਇਹ ਭਾਈ ਸਾਹਿਬ ਜੀ, ਇਹ ਖਾਲਸੇ ਨੇ ਕੀਤਾ, ਇਸ ਅਮਰ ਦੀ ਸ਼ਕਤੀ ਨੇ ਕੀਤਾ ਸਾਰਾ ਕੁਝ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਤੁਹਾਡੀ।
ਅੱਜ ਜੋ ਮਰਜ਼ੀ ਕਹਿੰਦੇ ਫਿਰਨ, ਤੇ ਮੈਂ ਤਾਂ ਟੋਲਦਾ ਹੁੰਦਾ ਵੀ ਮੇਰੇ ਨਾਲ ਗੱਲਬਾਤ ਕਰਨ ਵਾਲਾ ਮੈਨੂੰ ਕੋਈ ਲੱਭੇ
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ। ਬਹੁਤ ਬਹੁਤ ਵੀਰ ਜੀ ਧੰਨਵਾਦ ਆਪ ਜੀ ਦਾ।
ਜੀ। ਬਹੁਤ ਧੰਨਵਾਦ ਵੀਰਾ ਸਮਾਂ ਦੇਣ ਦਾ, ਬੜਾ ਸਮਾਂ ਕੀਮਤੀ ਹੁੰਦਾ ਤੁਹਾਡਾ ਵੀਰ ਦਾ।
ਕੋਈ ਨਹੀਂ, ਕੋਈ ਨਹੀਂ, ਤੁਹਾਡਾ ਪਿਆਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰੇ ਵੀਰਾਂ ਨੂੰ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਦਾ ਬਹੁਤ ਬਹੁਤ ਧੰਨਵਾਦ। ਆਪਣੇ ਸੀ ਪਿਆਰੇ ਵੀਰ ਗੁਰਦੇਵ ਸਿੰਘ ਜੀ ਭੋਗਲ।